ਮਚਿਆ ਤੁਰਿਆ ਆਉਂਦਾ ਹੈਂ।
ਓਏ ਆ ਕਿੱਧਰ ਇਕੱਠੇ ਕਰੇ ਨੇ ਤੈਂ ਉਰੇ ਮਲੰਗ?
ਇਕੱਠੇ ਮੈਂ ਇਹਨਾਂ ਨੂੰ ਚਿੱਠੀ ਪਾ ਕੇ ਸੱਦਿਆ, ਆਪ ਹੀ ਆ ਗਏ ਚਾਚਾ ਇਹ।
ਮੇਰੇ ਸਾਲੇ, ਇਹਨਾਂ ਨੂੰ ਤਾਰਾਂ ਤੂਰਾਂ ਨਾ ਦਿਖਾ ਦੀਂ।
ਹਾਂ।
ਮੋਟਰ ਵਾਲੀਆਂ ਛੱਡਦੇ ਨਹੀਂ ਇਹ।
ਉਹ ਤਾਂ ਮੈਨੂੰ ਇਹ ਟਰਾਂਸਫਾਰਮ ਚੱਲਦਾ ਲਾਹ ਲੈਂਦੇ ਆ ਮੇਰੇ ਸਾਲੇ, ਹੈਂ? ਠੀਕ ਹੈ ਨਾ?
ਮੇਰੀ ਗੱਲ ਸੁਣ, ਇਹਨਾਂ ਦਾ ਖਹਿੜਾ ਛੱਡ ਬਾਈ ਬਣ ਕੇ, ਤੂੰ ਸਪਰੇਅ ਸਪਰੂ ਦੀ ਗੌਰ ਕਰ ਲੈ।
ਇਹ ਯਾਰ ਸਪਰੇਅ, ਮੇਰੀ ਗੱਲ ਸੁਣ ਚਾਚਾ, ਸਪਰੇਅ ਤਾਂ ਹੁਣ ਕਰੀ ਆ ਪੱਤਾ ਲਪੇਟ, ਠੀਕ ਹੈ ਨਾ?
ਕਿਹਨੇ ਕਰੀ ਆ ਉਹ?
ਕਿਹਨੇ? ਮੈਂ ਕਰੀ ਆ।
ਮੈਂ ਕਰੀ ਆ।
ਇੱਕ ਕਿੱਲੇ 'ਚ ਕਰਕੇ ਤੂੰ ਕਰੀ ਐ। ਨਾਲੇ ਗੱਲ ਸੁਣ ਚਾਚਾ, ਮੈਂ ਨਾ ਆਪਣਾ ਚੱਲਿਆ, ਆਪਣਾ ਮੇਲੇ ਤੇ ਜਾਣਾ।
ਹਾਂ।
ਰੁਪਈਆ 15,000 ਦੇ ਦੇ।
ਆ ਬੰਨ੍ਹੇ ਹੱਥ, ਮੇਰੇ ਲਵੇ ਤਾਂ ਕੱਖ ਨਹੀਂ ਹੈਗਾ।
ਕਿਉਂ? ਜਦੋਂ ਮੈਂ ਮੰਗ ਲਾਂ ਉਦੋਂ ਤੇਰੇ ਕੋਲੇ ਕੱਖ ਨਹੀਂ ਹੁੰਦਾ, ਜਦੋਂ ਧਨੌਲੇ ਜਾਨਾ ਉਧਰ ਉਹਨੂੰ ਕਾਟੀ ਕੋਲੇ, ਉਦੋਂ ਤੇਰੇ ਕੋਲੇ
ਓਏ ਮੇਰੇ ਸਾਲਿਆ, ਤਾਂ ਸਾਰੇ ਪਿੰਡ 'ਚ ਡੌਂਡਕੀ ਪਿੱਟਤੀ।
ਹੈਂ?
ਕਿੱਦੇ ਗਿਆ ਧਨੌਲੇ ਮੈਂ?
ਕਿਉਂ ਗਿਆ ਨਹੀਂ?
ਕਿੱਦੇ ਦੱਸ?
ਗਿਆ ਨਹੀਂ? ਹੈਂ, ਕਿੱਦੇ?
ਇਹ ਜਾ ਕਲੰਨ ਮੈਂ ਆ ਜਿਹੜਾ ਦੱਸ ਕੇ ਜਾਂਦਾ ਤੈਨੂੰ।
ਚਾਚਾ ਸਿਉਂ, ਮੇਰੀ ਗੱਲ ਸੁਣ, ਭੂਟੋ ਆਈ ਵੀ ਐ, ਨਾਲ ਮੇਰਾ ਸਾਲਾ ਆਇਆ ਵਾ। ਸਾਲੇ ਨੂੰ ਦੇਊਂ 1000 ਰੁਪਈਆ, ਦਾਰੂ ਨਾ ਡਾਕੇ ਪੈ ਜੂ। ਅਸੀਂ ਜਾਣਾ ਚਾਚਾ ਜੀ ਸਿਉਂ ਛਪਾਰ ਦੇ ਮੇਲੇ ਤੇ। ਹਾੜੇ ਹਾੜੇ ਜੱਟਾ, ਨਾ ਨਾ ਕਰੀਂ ਓਏ।
ਇੱਕ ਚੀਜ਼ ਮੁਕਾ ਦਾਂ?
ਹੈਂ, ਹੈਂ।
ਇੱਕ ਚੀਜ਼ ਮੁਕਾ ਦਾਂ?
ਹਾਂ।
ਮੁਕਾ ਦਾਂ?
ਮੁਕਾ ਦੇ।
ਦੇਖ ਲੈ।
ਹਾਂ।
ਮੈਂ ਨਹੀਂ ਦਿੰਦਾ।
ਮੈਨੂੰ ਐਂ ਸੀ ਘੱਟ ਦੇ ਦੇਂਗਾ ਹਜ਼ਾਰ ਖੰਡ।
ਮੈਂ ਦਿੰਦਾ ਹੀ ਨਹੀਂ ਯਾਰ।
10 ਦੇ ਦੇ।
ਜਮੀ ਰੁਪਈਆ ਨਹੀਂ ਦਿੰਦਾ ਮੈਂ।
5 ਦੇ ਦੇ।
ਜਮਾ ਮਹਾ ਐਂਡੀ ਐ ਜਦ ਮੁਕਾ ਤਾ ਇੱਕ ਚ।
ਦੇ ਦੇ।
ਮੈਂ ਕਹਿਣਾ ਕਮਾਲ ਐ, ਤੂੰ ਤੁਰਦਾ ਲੱਗ ਯਾਰ। ਓਏ ਤੂੰ ਜਾ ਯਾਰ।
2 ਰੁਪਈਏ ਵੀ ਨਹੀਂ।
ਮੈਂ ਤਾਂ ਸਪਰੇਅ ਉਹ ਠੇਕੇ ਤੇ ਕਰਾ ਲੂੰ, ਤੂੰ ਜਾ।
ਹੁਣ ਏਸੇ ਗੱਲ ਤੇ ਰਹੀਂ ਚਾਚਾ ਜੀ ਸਿਉਂ, ਜੇ ਮੈਂ ਆਪਦੇ ਪਿਓ ਦਾ ਪੁੱਤ ਹੋਇਆ, ਤੈਨੂੰ ਗੂੰ ਦੀਆਂ ਰੋੜੀਆਂ ਨਾ ਚੁਗਾਈਆਂ, ਤੇਰੇ ਨੱਕ ਨਾਲ ਲਕੀਰਾਂ ਨਾ ਕਢਾਈਆਂ, ਤੇ ਮੈਨੂੰ ਵੀ ਭਾਨਾ ਸਿੰਘ ਭਗੌੜਾ ਨਹੀਂ ਕਹਿਣਾ।
ਲਾ ਲਾ ਜ਼ੋਰ ਯਾਰ ਜਿਹੜਾ ਲੱਗਦਾ।
ਹੈਂ, ਜ਼ੋਰ?
ਜਾ, ਜਾ, ਜਾ।
ਮੈਂ ਕਹਿੰਦਾ ਮੁੜ ਕੇ ਮੇਰਾ ਸਾਲਿਆ ਦੂਜੇ ਪਾਸੇ ਹੋ ਜਾਣਾ, ਰੋਹਬ ਦਿਖਾਉਣਾ ਤੂੰ। ਜਾਣਦਾ ਨਹੀਂ।
ਜਾ, ਮੈਂ ਕਿਹਾ
ਤੂੰ ਚਾਚਾ ਸਿਉਂ ਇਸ ਬਲਾ ਨੂੰ ਨਹੀਂ ਜਾਣਦਾ।
ਮੈਂ ਜਾਣਦਾ, ਚੰਗੀ ਤਰ੍ਹਾਂ ਜਾਣਦਾ।
ਫਿਰ।
ਹਾਂ।
ਏਸੇ ਗੱਲ ਤੇ ਰਹੀਂ।
ਏਸੇ ਦੀਆਂ।
ਚੱਲ ਠੀਕ ਆ ਪੁੱਤ ਮੇਰਿਆ, ਨਾ ਪੈਸੇ ਦਿੱਤੇ ਨਾ, ਇਹ ਲੈ ਫਿਰ।
ਜਾ, ਜਾ। ਹਾਂ। 6-7 ਲੱਖ ਇਕੱਠਾ ਕਰੀ ਖੜਾ, ਹਜੇ ਹੋਰ ਦੇ ਦੇ, ਸਾਲ ਹੋਇਆ ਨਹੀਂ। ਜਾ ਜਿੱਧਰ ਜਾਨਾ।